ਹਾਂਜੀ, ਤਾਂ ਕੀ ਹਾਲ ਚਾਲ ਆ ਸਾਰਿਆਂ ਦਾ? ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ ਇੱਕ ਨਵੇਂ ਬਲੌਗ ਵਿੱਚ। ਹੁਣ ਬਲੌਗ ਨਿੱਤ ਆਇਆ ਕਰਨਗੇ, ਕਿਉਂਕਿ ਆਪਾਂ ਪਿੰਡ ਹੁਣ ਨਿੱਤ ਹੋਇਆ ਕਰਾਂਗੇ। ਆਪਾਂ ਪਿੰਡ ਹੈ ਨਹੀਂ ਸੀਗੇ, ਡੈਡੀ ਨੂੰ ਲੈ ਕੇ ਗਏ ਵੇ ਸੀਗੇ। ਡੈਡੀ ਸੀਗੇ ਲੁਧਿਆਣੇ ਡੀਐਮਸੀ ਦਾਖਲ, ਕਿਉਂਕਿ ਸ਼ੂਗਰ ਨਾਲ ਪੈਰ ਨੂੰ ਪ੍ਰੋਬਲਮ ਆਈ ਸੀਗੀ, ਉਹਦੇ ਕਰਕੇ ਆਪਾਂ ਗਏ ਵੇ ਸੀਗੇ ਤੇ ਉਹਦੇ ਕਰਕੇ ਫਿਰ ਵੀਡੀਓ ਨਹੀਂ ਬਣਦੀਆਂ ਸੀ। ਹੁਣ ਆਪਾਂ ਨਿੱਤ ਵੀਡੀਓ ਲੈ ਕੇ ਆਇਆ ਕਰਾਂਗੇ। ਅੱਗੇ ਜਿਹੋ ਜਿਹੀ ਵੀ ਵੀਡੀਓ ਬਣਦੀ ਸੀ ਬਣਦੀ ਸੀ ਆਉਂਦੀ ਸੀ, ਤੁਹਾਨੂੰ ਪਤਾ ਲੱਗਦਾ ਸੀ ਵੀ ਕੀ ਕਰਦੇ ਆ ਖੇਤ ਬੰਨੇ ਦੀ, ਕਿਤੇ ਪਿੰਡ ਦੀ। ਪਰ ਹੁਣ ਨਿੱਤ ਇੱਕ ਵੀਡੀਓ ਆਇਆ ਕਰੂਗੀ, ਠੀਕ ਆ। ਪਹਿਲਾਂ ਵਾਂਗੂ ਤੁਸੀਂ ਫੇਰ ਪਿਆਰ ਦੇਣਾ ਵੀਡੀਓ ਨੂੰ। ਆਪਾਂ ਹੁਣ ਸਾਰਾ ਜਿਹੜਾ ਗੈਪ ਆ ਉਹ ਪੂਰਾ ਕਰ ਲੈਣਾ ਵਾ ਥੋੜ੍ਹੇ ਦਿਨਾਂ 'ਚ ਹੀ। ਆਪਾਂ ਪਹਿਲਾਂ ਵਾਂਗ ਫੇਰ ਨਿੱਤ ਡੇਲੀ ਵੀਡੀਓ ਜਦੋਂ ਆਉਣ ਲੱਗ ਗਈਆਂ ਨਾ, ਪਹਿਲਾਂ ਵਾਂਗੂ ਆਪਣਾ ਫੇਰ ਰਾਬਤਾ ਕਾਇਮ ਹੋ ਜਾਊਗਾ। ਸੋ ਮੋਟਰਾਂ ਚੱਲੀ ਜਾਂਦੀਆਂ, ਸੂਰਜ ਡੁੱਬ ਰਿਹਾ ਵਾ ਤੇ ਆ ਜਿਹੜੇ ਹੈਲੀਕਾਪਟਰ ਜਿਹਨੂੰ ਕਹਿੰਦੇ ਹੁੰਦੇ ਆ, ਉਹ ਉੱਡੇ ਫਿਰਦੇ ਆ। ਕਈਆਂ ਨੇ ਝੋਨਾ ਵੀ ਵੱਢ ਲਿਆ, ਹਫ਼ਤਾ ਹੀ ਫੇਰ ਲੱਗ ਗਿਆ। ਦਸ ਦਿਨ ਅੱਗੇ ਲੱਗੇ ਸੀਗੇ ਸਾਡੇ ਉੱਥੇ, ਮਹੀਨਾ ਹੀ ਲਾ ਲਓ, ਮਹੀਨੇ ਦੇ ਵੀਹ ਪੱਚੀ ਦਿਨ ਹੋ ਗਏ ਸਾਨੂੰ ਆਏਂ ਫਿਰਦਿਆਂ ਨੂੰ। ਪਹਿਲਾਂ ਡੇਲੀ ਗਏ ਵੀ, ਇੱਕ ਦੋ ਗੇੜੇ ਊਂ ਲੱਗੇ ਆ ਵੀ ਨਿੱਤ ਜਾਣਾ ਲੁਧਿਆਣੇ, ਨਿੱਤ ਆਉਣਾ ਲੁਧਿਆਣੇ, ਹਨਾ। ਤਾਂ ਝੋਨੇ ਤੁਹਾਨੂੰ ਦਿਖਾਈ, ਝੋਨੇ ਇਦਾਂ ਕਰਕੇ ਆਏ ਨਿਸਰਨ ਤੇ ਆਏ ਪਏ ਆ, ਸੂਰਜ ਡੁੱਬੀ ਜਾਂਦਾ, ਉਹ ਦੇਖ ਸਕਦੇ ਆ। ਝੋਨੇ ਵੀ ਆਪਦੀ ਹੌਲੀ ਹੌਲੀ ਬੁਢਾਪੇ ਵੱਲ ਨੂੰ ਵਧੀ ਜਾ ਰਹੇ ਆ। ਹੁਣ ਪੂਰੇ ਜਵਾਨ ਆ, ਬਸ ਹੁਣ ਬੁਢਾਪਾ ਆਉਣਾ ਸ਼ੁਰੂ ਹੋ ਜੂਗਾ ਇਹਨਾਂ ਤੇ, ਠੀਕ ਆ। ਪਹਿਲਾਂ ਆਪਦੇ ਬਚਪਨ 'ਚ ਸੀ, ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਹੁਣ ਬੁਢਾਪੇ ਵੱਲ ਨੂੰ ਸਫ਼ਰ ਸ਼ੁਰੂ ਹੋ ਚੁੱਕਿਆ ਇਹਨਾਂ ਦਾ ਵੀ। ਤੇ ਹੁਣ ਧੁੱਪ ਪਰ ਬਹੁਤ ਹੁੰਦੀ ਹੈ, ਜਿਵੇਂ ਜਿਵੇਂ ਧੁੱਪ ਗਰਮੀ ਘਟਣੀ ਚਾਹੀਦੀ, ਉਵੇਂ ਉਵੇਂ ਵਧੀ ਜਾਂਦੀ ਆ, ਪਤਾ ਨਹੀਂ ਕੀ ਚੱਕਰ ਆ। ਲਓ, ਆਹ ਮਾਹੌਲ ਚਾਲ ਆ, ਆਹ ਵੇਖੋ, ਲੈ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ, ਇੰਨਾ ਕੰਮ ਕਰ ਲਿਆ ਖੇਤ, ਆਹ ਵੇਖੋ ਕਿਉਂ, ਆਹ ਤਾਂ ਵੀ ਕਮਾਲ ਹੋਈ ਪਈ ਆ, ਸਾਰਾ ਕੁਛ ਉੱਗਿਆ ਆ। ਲਓ ਜੀ, ਧਨੀਆ, ਮੇਥੀ, ਪਾਲਕ ਸਾਰਾ ਕੁਛ ਇੱਥੇ ਫਿਰ ਖਾਇਆ ਕਰਾਂਗੇ ਹੁਣ ਤਾਂ। ਬਾਕੀ ਮੋਟਰ ਚੱਲੀ ਜਾਂਦੀ ਆ, ਠੀਕ ਆ। ਤਾਂ ਆਹ ਲਓ, ਜਿੰਦਾ ਲੱਗਿਆ ਪਿਆ ਵਾ ਤੇ ਜਿੰਦੇ ਦੀ ਚਾਬੀ ਆਪਾਂ ਕਰਦੇ ਆ ਹੱਲ, ਕਿਤੋਂ ਨਾ ਕਿਤੋਂ ਪੈਦਾ ਕਰਨੀ ਪੈਣੀ ਹੈ ਚਾਬੀ। ਚਾਬੀ ਮੈਨੂੰ ਲੱਗਦਾ ਆਪਾਂ ਪੈਦਾ ਕਰਨੀ ਭੁੱਲ ਗਏ। ਚਾਬੀ ਗੱਡੀ ਤੇ ਐਂ ਕਰਕੇ ਮੈਂ ਗੱਡੀ 'ਚ ਹੀ ਰਹਿ ਗਈ ਆ, ਕਿਉਂਕਿ ਵੀਡੀਓ ਦੀ ਵੀ ਮੈਨੂੰ ਐਂ ਹੋ ਗਿਆ ਸੀਗਾ ਵੀ ਵੀਡੀਓ ਵੀ ਬਣਾਵਾਂ ਛੇਤੀ, ਹੈਨਾ।
ਤੇ ਚਾਬੀ ਲੈ ਆਉਣੇ ਆਪਾਂ, ਇਹ 'ਚ ਕੀ ਆ, ਚਾਬੀ ਜਾ ਕੇ ਦੋ ਮਿੰਟ ਲੱਗਣੇ, ਆਪਾਂ ਚਾਬੀ ਚੱਕ ਲਿਆਉਣੇ ਆ ਜਾ ਕੇ। ਚਾਬੀ ਆਪਣੀ ਮੈਂ ਲੈ ਕੇ ਤਾਂ ਆਇਆ ਤਾਂ ਉੱਥੇ ਪਈ ਰਹਿ ਗਈ। ਚਲੋ ਆਪਾਂ ਗੱਲਾਂ ਕਰਦੇ ਫੇਰ ਐਂ ਤੁਰੇ ਜਾਂਦੇ ਆ, ਫੇਰ ਉੱਧਰੋਂ ਆਪਾਂ ਆ ਜਾਂਗੇ। ਤੁਹਾਡੇ ਨਾਲ ਗੱਲਬਾਤ ਕਰਨ ਦੇ ਚਾਅ ਦੇ ਚਾਅ 'ਚ ਹੀ ਮੈਂ ਚਾਬੀ ਭੁੱਲਿਆ ਆ ਉੱਥੇ ਸਗੋਂ। ਫਿਰ ਮੈਨੂੰ ਚੇਤੇ ਰਹਿ ਗਿਆ ਵੀ ਚਾਬੀ ਚੱਕ ਲਾਂ, ਪਰ ਮੈਂ ਫਿਰ ਲੋਕ ਲਾ ਕੇ ਤੇ ਇੱਧਰ ਨੂੰ ਆਪਾਂ ਗੱਲਾਂ ਕਰਨ ਲੱਗ ਗਏ ਤੇ ਮੈਂ ਬਲੌਗ ਬਣਾਉਣਾ ਸ਼ੁਰੂ ਕਰਤਾ। ਚਲੋ ਕੋਈ ਚੱਕਰ ਨਹੀਂ। ਹੋਰ ਹੁਣ ਉੱਧਰ ਵੀ ਕਹਿੰਦੇ ਪਾਣੀ ਘਟ ਗਿਆ ਵਾ, ਹੜ੍ਹਾਂ ਦੀ ਸਥਿਤੀ ਵੀ ਹੁਣ ਕਾਬੂ ਹੇਠ ਆ, ਪਰ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਵਾ ਮੁਸ਼ਕ ਨਾਲ। ਠੀਕ ਆ, ਹੁਣ ਜਿਹਨੇ ਸੇਵਾ ਕਰਨੀ ਆ, ਸੇਵਾ ਲਈ ਵੀ ਹੁਣ ਵੱਧ ਤੋਂ ਵੱਧ ਜਾਣਾ ਚਾਹੀਦਾ ਵਾ, ਸੇਵਾ ਕਰਨੀ ਵੀ ਚਾਹੀਦੀ, ਹੁਣ ਸੇਵਾ ਕਰਨੀ ਬਣਦੀ ਵੀ ਆ। ਪਹਿਲਾਂ ਵੀ ਪੰਜਾਬੀਆਂ ਨੇ ਢੇਰ ਲਾਤਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਉੱਥੇ। ਹੁਣ ਵੀ ਉੱਦਾਂ ਹੀ ਜਾਣਾ ਚਾਹੀਦਾ, ਹਮ ਹੁਮਾ ਕੇ ਉੱਥੇ ਪਹੁੰਚਣਾ ਚਾਹੀਦਾ ਤੇ ਸੇਵਾ ਆਪਾਂ ਨੂੰ ਕਰਨੀ ਚਾਹੀਦੀ ਆ। ਮੈਂ ਮੇਰੇ ਤਾਂ ਇੱਧਰ ਹੀ ਲੱਗ ਗਏ ਵੀਹ ਦਿਨ, ਨਹੀਂ ਤਾਂ ਮੈਨੂੰ ਤਾਂ ਸੱਚੀ ਸੀਗਾ ਵੀ ਜ਼ਰੂਰ ਜਾਵਾਂ, ਪਰ ਹੁਣ ਵੀ ਆਪਾਂ ਤਾਂ ਜਾ ਕੇ ਆਵਾਂਗੇ ਜਿੰਨੇ ਜੋਗੇ ਹੈਗੇ ਆ। ਡਾਕਟਰਾਂ ਦਾ ਘਰ ਵੀ ਤਾਂ ਭਰਦੇ ਹੀ ਆ, ਜੇ ਉਹਨਾਂ ਨੂੰ ਦੇ ਦਾਂਗੇ ਉੱਥੇ ਜਾ ਕੇ ਤਾਂ ਘਟਣਾ ਨਹੀਂ, ਉਹਦਾ ਸਗੋਂ ਫਾਇਦਾ ਹੀ ਆ, ਰੱਬ ਫਾਇਦਾ ਹੀ ਦਊਗਾ। ਜਿਹੜੇ ਡਾਕਟਰਾਂ ਦੇ ਘਰ ਭਰੇ ਉਹ ਵੀ ਤਾਂ ਭਰੇ ਵੀ ਆ, ਠੀਕ ਆ, ਭਰੀ ਜਾਣੇ ਆ ਹੁਣ। ਤੇ ਇਸ ਲਈ ਆਪਾਂ ਹੁਣ ਸੇਵਾ ਕਰਨ ਵੀ ਜ਼ਰੂਰ ਜਾਵਾਂਗੇ। ਠੀਕ ਆ, ਤੁਹਾਨੂੰ ਉੱਥੋਂ ਦੇ ਵੀ ਹਾਲਾਤ ਦਿਖਾਵਾਂਗੇ, ਕਿਹੜੇ ਪਿੰਡ ਜਾਵਾਂਗੇ, ਕਦੋਂ ਜਾਵਾਂਗੇ ਉਹ ਪੱਕਾ ਨਹੀਂ ਮੈਂ ਕਹਿ ਸਕਦਾ, ਪਰ ਜਾਵਾਂਗੇ ਜ਼ਰੂਰ। ਠੀਕ ਆ, ਇੰਨੀ ਗੱਲ ਜ਼ਰੂਰ ਹੈਗੀ ਆ। ਨਾ ਆਪਾਂ ਇਹ ਸ਼ੋਅ ਕਰਨਾ ਵੀ ਕੀ ਕਰਕੇ ਆਏ ਆ ਸੇਵਾ, ਕੀ ਨਹੀਂ ਕਰਕੇ ਆਏ, ਬਸ ਤੁਹਾਨੂੰ ਲੈ ਚੱਲਾਂਗੇ। ਸੇਵਾ ਬਾਰੇ ਆਪਾਂ ਕੋਈ ਗੱਲ ਨਹੀਂ ਕਰਨੀ ਵੀ ਕੀ ਕੀਤੀ ਕੀ ਨਹੀਂ ਕੀਤੀ। ਠੀਕ ਆ, ਸੇਵਾ ਕਰੀ ਹੋਈ ਜੇ ਆਪਾਂ ਰੌਲਾ ਪਾ ਕੇ ਦਿੱਤੀ। ਹੁਣ ਕੁਝ ਵਿਦਵਾਨ ਲੋਕ ਹੋਣਗੇ ਜਿਹੜੇ ਕਹਿਣਗੇ ਦੱਸੀ ਤਾਂ ਜਾਣਾ ਸੇਵਾ ਕਰਨ ਜਾਣਾ ਵਾ, ਰੌਲਾ ਤਾਂ ਪਾਈ ਜਾਂਦਾ ਵਾ। ਭਾਈ ਇਹ ਆਪਾਂ ਦੱਸ ਸਕਦੇ ਸੇਵਾ ਕਰਨ ਗਏ ਸੀ, ਇਹ ਨਹੀਂ ਦੱਸਣਾ ਜ਼ਰੂਰੀ ਵੀ ਕੀ ਕਰਨ ਗਏ ਸੀ, ਕੀ ਸੇਵਾ ਕਰਕੇ ਆਏ ਜਾਂ ਕੀ ਨਹੀਂ ਕਰਕੇ ਆਏ। ਠੀਕ ਆ, ਇੱਦਾਂ ਦਾ ਬੰਦਾ ਦੱਸ ਹੀ ਦਿੰਦਾ ਭਾਈ ਸੇਵਾ ਕਰਨ ਗਏ ਸੀ, ਆਪਾਂ ਕਹਿ ਦਿੰਦੇ ਠੀਕ ਆ। ਹੁਣ ਆਪਾਂ ਉੱਦਾਂ ਐਗਜ਼ਾਮਪਲ ਦਈਏ ਤਾਂ ਆਪਾਂ ਕਹਿ ਦਿੰਦੇ ਹਾਂ ਗੁਰਦੁਆਰਾ ਸਾਹਿਬ ਚੱਲੇ ਹਾਂ, ਸੇਵਾ ਕਰਕੇ ਆਏ ਸੀ ਜਾਂ ਸੇਵਾ ਕਰਨ ਗਏ ਸੀ। ਆਪਾਂ ਇਹ ਤਾਂ ਨਹੀਂ ਡਿਟੇਲ 'ਚ ਦੱਸਦੇ ਕਿਸੇ ਨੂੰ ਬਈ ਬੌਕਰ ਮਾਰਨ ਲੱਗ ਗਏ ਸੀ, ਭਾਂਡਿਆਂ ਦੀ ਸੇਵਾ ਕਰਨ ਲੱਗ ਗਏ ਸੀ, ਜੁੱਤੀਆਂ ਦੀ ਸੇਵਾ ਕਰਨ ਲੱਗ ਗਏ ਸੀ। ਇਹ ਇੱਦਾਂ ਨਹੀਂ ਦੱਸਣਾ ਚਾਹੀਦਾ। ਸੇਵਾ ਕਰੋ ਜੀ ਸਦਕੇ ਕਰੋ, ਇਹ ਨਹੀਂ ਆਪਾਂ ਕਹਿੰਦੇ। ਹਾਂ ਤੇ ਦੱਸ ਵੀ ਦਿੰਦੇ ਤਾਂ ਕੋਈ ਗੱਲ ਨਹੀਂ, ਪਰ ਇਹ ਨਾ ਦੱਸੋ ਕੀ ਕੀਤੀ ਕਿੰਨੀ ਕੀਤੀ, ਕਿਉਂਕਿ ਇਹ ਲਾਜ਼ਮੀ ਨਹੀਂ ਹੈਗਾ। ਠੀਕ ਆ।
ਤਾਂ ਹੁਣ ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਤੇ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਪਹਿਲਾਂ ਵਾਂਗੂ ਹੁਣ ਰੈਗੂਲਰ ਵੀਡੀਓ ਆਉਣਗੀਆਂ ਤੇ ਨਿੱਤ ਡੇਲੀ ਜ਼ਰੂਰ ਵੇਖਿਓ। ਠੀਕ ਆ, ਤਾਂ ਮਿਲਦੇ ਆਪਾਂ ਅਗਲੀ ਵੀਡੀਓ 'ਚ।